ਬੜਾ ਤੱਕਿਆ ਤੇਰਾ ਜੇਰਾ ਨੀ, ਜਿਹੜਾ ਹਾਲ ਪੁੱਛਿਆ ਮੇਰਾ ਨੀ, ਮੇਰਾ ਨੀ ਹਾਲ ਪੁੱਛਿਆ।
ਪਹਿਲਾਂ ਰਾਈਟਰ, ਫੇਰ ਸਿੰਗਰ ਅਤੇ ਹੁਣ ਆਪਣੀ ਤੀਜੀ ਫਿਲਮ ਵਿੱਚ ਐਜ਼ ਐਨ ਐਕਟਰ ਕੰਮ ਕੀਤਾ ਹੈ Happy Raikoti ਨੇ। ਇਹ ਕਹਿ ਰਹੇ ਨੇ ਤੀਜੀ ਨਹੀਂ, ਦੂਜੀ ਫਿਲਮ।
ਦੂਜੀ, ਹਾਂਜੀ
ਪਹਿਲੀ ਫਿਲਮ ਸੀ ਦਾਰਾ, ਦੂਜੀ ਸੀ ਟੇਸ਼ਨ ਤੇ ਤੀਜੀ ਹੈ ਮੋਟਰ ਮਿੱਤਰਾਂ ਦੀ।
ਹਾਂਜੀ। ਅਸਲ 'ਚ ਅਦਾਰਾ ਤਾਂ ਮੈਂ ਮੈਂ ਨਹੀਂ ਮੰਨਦਾ ਉਹਨੂੰ ਪ੍ਰੋਪਰ, ਕਿਉਂਕਿ ਮੇਰੀ ਫਿਲਮ ਨਹੀਂ ਸੀ ਉਹ, ਨਾ। ਮੈਂ ਛੋਟਾ ਜਿਹਾ ਇੱਕ ਕੰਮ ਕੀਤਾ ਸੀ ਅਤੇ ਟੇਸ਼ਨ ਫਿਲਮ ਮੇਰੀ ਪਹਿਲੀ ਫਿਲਮ ਸੀ, ਉਹ ਮੈਨੂੰ ਵਧੀਆ ਲੱਗਦੀ ਹੈ। ਮੇਰੀ ਉਮੀਦ ਜਿੰਨਾ ਹੋ ਗਿਆ ਸੀ ਕੰਮ, ਕਿਉਂਕਿ ਮੈਨੂੰ ਲੱਗਦਾ ਹਾਲੇ ਤੱਕ ਕੋਈ ਰਾਈਟਰ ਨਹੀਂ ਇੱਦਾਂ ਬਣਿਆ, ਰਾਈਟਰ ਨੇ ਕਿਸੇ ਨੇ ਫਿਲਮ ਨਹੀਂ ਕੀਤੀ। ਰਾਜ ਕਾਕੜਾ ਬਾਈ ਨੇ, ਉਹ ਕਰਦੇ ਨੇ, ਉਹ ਅਲੱਗ ਕਿਸਮ ਦੀਆਂ ਫਿਲਮਾਂ ਕਰਦੇ ਨੇ ਅਤੇ ਮੇਰੀ ਉਮੀਦ ਮੁਤਾਬਕ ਵਧੀਆ ਰਹੀ ਟੇਸ਼ਨ। ਸੋ ਮੋਟਰ ਮਿੱਤਰਾਂ ਦੀ ਇੱਕ ਬਹੁਤ ਅਲੱਗ ਕਿਸਮ ਦਾ ਸਬਜੈਕਟ ਆ, ਜਿਹੜਾ ਅਮਿਤੋਜ ਬਾਈ ਜੀ ਨਾਲ ਕੰਮ ਕਰਕੇ ਮੈਨੂੰ ਇੱਕ ਇੱਦਾਂ ਲੱਗਿਆ ਵੀ ਸ਼ਾਇਦ ਜੇ ਮੈਂ ਟੇਸ਼ਨ ਬਾਅਦ 'ਚ ਕਰਦਾ ਤਾਂ ਮੈਂ ਬਹੁਤ ਜ਼ਿਆਦਾ ਵਧੀਆ ਕਰਨੀ, ਕਿਉਂਕਿ ਉਹ ਬਹੁਤ ਵੱਡੇ ਡਾਇਰੈਕਟਰ ਨੇ, ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਅਮਿਤੋਜ ਬਾਈ ਜੀ ਤੋਂ। ਮੁੱਦਾ ਕੋਈ ਵੀ ਹੁੰਦਾ ਮੈਂ ਫਿਲਮ ਕਰਨੀ ਸੀ ਅਮਿਤੋਜ ਬਾਈ ਕਰਕੇ, ਕਿਉਂਕਿ ਮੈਂ ਉਹਨਾਂ ਦਾ ਫੈਨ ਹਾਂ, ਮੈਨੂੰ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਪਸੰਦ ਆ।
ਕਿਹੜੀ ਫਿਲਮ ਉਹਨਾਂ ਦੀ ਫੇਵਰੇਟ ਹੈ ਤੁਹਾਡੀ?
ਸਾਰੀਆਂ, ਹਵਾਏਂ, ਹਾਣੀ, ਗੱਦਾਰ, ਕਾਫਿਲਾ, ਸਾਰੀਆਂ।
ਸੋ ਕੀ ਕਿਹੜੀ ਇੱਕ ਚੀਜ਼ ਸਿੱਖੀ? ਸੁਣਿਆ ਕਿ ਬਹੁਤ ਸਟ੍ਰਿਕਟ ਡਾਇਰੈਕਟਰ ਨੇ, ਬਹੁਤ ਸਖਤੀ ਨਾਲ ਕੰਮ ਲੈਂਦੇ ਨੇ, ਬਹੁਤ ਰਿਹਰਸਲ ਵੀ ਕਰਾਉਂਦੇ ਨੇ, ਵਰਕਸ਼ਾਪਸ ਵੀ ਕਰਾਉਂਦੇ ਨੇ। ਕੀ ਸਿੱਖਿਆ ਤੁਸੀਂ ਉਹਨਾਂ ਤੋਂ?
ਹਾਂਜੀ, ਮੈਂ ਸਿੱਖਿਆ ਉਹਨਾਂ ਤੋਂ ਕੰਮ ਕਰਨਾ ਸਿੱਖਦੇ ਆਪਾਂ, ਹਾਲੇ ਤਾਂ ਬਹੁਤ ਕੁਝ ਸਿੱਖਣਾ ਵਾ। ਅਸੀਂ ਫਿਲਮ ਤੋਂ ਦਸ ਦਿਨ ਪਹਿਲਾਂ, ਦਸ ਪੰਦਰਾਂ ਦਿਨ ਪਹਿਲਾਂ ਅਸੀਂ ਵਰਕਸ਼ਾਪਸ ਕੀਤੀਆਂ ਮੈਂ ਅਮਿਤੋਜ ਬਾਈ ਨਾਲ। ਜਾਣ ਪਹਿਲੇ ਦਿਨ ਜਾਣ ਤੋਂ ਪਹਿਲਾਂ ਇੱਦਾਂ ਡਰ ਲੱਗਦਾ ਸੀ ਯਾਰ ਵੀ ਪਤਾ ਨਹੀਂ ਕਿਹੋ ਜਿਹਾ ਹੋਣਾ ਸਿਸਟਮ ਬਾਈ ਦਾ, ਹੈ ਨਾ, ਕਿਵੇਂ ਜੇ ਕਰਾਉਣੇ। ਪਰ ਉੱਥੇ ਜਾ ਕੇ ਇੱਕ ਵਾਰ ਇੱਦਾਂ ਲੱਗਦਾ ਵੀ ਜੇ ਇੱਥੇ ਬਹਿ ਗਏ ਤਾਂ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਸਟ੍ਰਿਕਟ ਨਹੀਂ ਹੈਗੇ ਉਹ, ਸੱਚੇ ਨੇ, ਕੰਮ ਨੂੰ ਕੰਮ ਸਮਝਦੇ ਨੇ। ਅਸੀਂ ਬਿਆਲੀ ਦਿਨ ਸ਼ੂਟ ਕੀਤਾ, ਮੈਂ ਬਿਆਲੀ ਦਿਨਾਂ ਦੇ ਵਿੱਚ ਇੱਕ ਮਿੰਟ ਵੀ ਅਮਿਤੋਜ ਬਾਈ ਦੇ ਕੰਨ ਨੂੰ ਫੋਨ ਲੱਗਿਆ ਨਹੀਂ ਦੇਖਿਆ। ਸੋ ਇਹ ਕੰਮ ਕਰਨ ਦਾ ਤਰੀਕਾ। ਜਾਂ ਅਸੀਂ ਜਦੋਂ ਸ਼ੂਟ ਕਰਦੇ ਸੀ, ਕਈ ਵਾਰੀ ਨਾ ਆਰਟਿਸਟ ਦੇ ਵਿੱਚ ਹੀਰੋਗਿਰੀ ਆ ਜਾਂਦੀ ਆ, ਹੈ ਨਾ, ਉਹ ਮੇਕਅਪ ਦਾ ਦਾ ਹੈ ਨਾ, ਛਤਰੀ ਛੁਤਰੀ ਇੱਦਾਂ ਉਸ। ਮੈਂ ਵੈਸੇ ਵੀ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਆ, ਅਤੇ ਅਮਿਤੋਜ ਬਾਈ ਕਹਿੰਦੇ ਵੀ ਜਦੋਂ ਤੁਸੀਂ ਕਰੈਕਟਰ 'ਚ ਹੁੰਦੇ ਨਾ, ਤੁਹਾਨੂੰ ਕਰੈਕਟਰ ਦੇ ਵਿੱਚ ਹੀ ਰਹਿਣਾ ਚਾਹੀਦਾ। ਕਈ ਵਾਰੀ ਮੇਕਅਪ ਆ ਜਾਂਦਾ ਜਾਂ ਛਤਰੀ ਆ ਜਾਂਦੀ ਹੈ ਜਾਂ ਹੋਰ ਕੋਈ ਆ ਜਾਂਦਾ, ਉਹ ਤੁਹਾਨੂੰ ਯਾਦ ਕਰਾ ਦਿੰਦਾ ਵੀ ਤੂੰ ਹੈਪੀ ਹੈ ਨਾ, ਵੀ ਤੂੰ ਇਹ ਮੇਰਾ ਕਰੈਕਟਰ ਰਵੀ ਦਾ, ਵੀ ਤੂੰ ਰਵੀ ਲੱਗਣਾ ਚਾਹੀਦਾ। ਸੋ ਇਹ ਬੜਾ ਕੁਝ ਸਿੱਖਿਆ ਬਾਈ ਤੋਂ।
ਟਰਾਂਸਪੋਰਟ ਦੇ ਕੰਮ 'ਚ ਆਪਾਂ ਸਭ ਦਾ ਚੁੱਪਾ ਕੁੱਪਾ ਗੋਲ ਕਰ ਸਕਦੇ ਹਾਂ।
ਏਸੀ ਤੁਹਾਡੀ ਬੱਸ ਦਾ ਨਹੀਂ ਚੱਲਦਾ, ਸੀਟ ਕੋਈ ਚਾਹੀਦੀ ਇਹਦੇ 'ਚ ਬਹਿਣ ਨੂੰ ਹੈ ਨਹੀਂ।
ਪੰਜਾਹ ਪਰਸੈਂਟ ਡਿਸਕਾਊਂਟ ਦਿਆਂਗੇ ਕਾਲਜ 'ਚ ਪੜ੍ਹਨ ਵਾਲੀਆਂ ਕੁੜੀਆਂ ਨੂੰ।
ਪੰਜਾਹ ਪਰਸੈਂਟ ਡਿਸਕਾਊਂਟ ਪਲੱਸ ਇੱਜ਼ਤ, ਸੀਟ ਪੱਕੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਸ ਰਵੀ ਬਾਰੇ ਹੋਰ ਦੱਸੋ, ਇਹ ਰਵੀ ਕੀ ਕਰਦਾ ਹੈ, ਕੀ ਅ, ਕੀ ਅ, ਕਿਵੇਂ ਫਿਲਮ 'ਚ ਅ, ਕਿੰਨਾ ਕੁ ਰੋਲ ਹੈ ਐਂਡ ਕਿਸ ਤਰ੍ਹਾਂ ਹੋਰ ਐਕਟਰਸ ਨਾਲ ਟਿਊਨਿੰਗ ਰਹੀ ਤੁਹਾਡੀ?
ਰਵੀ ਦਾ ਇੱਕ ਕਰੈਕਟਰ ਆ ਜੀ ਜਿਹੜਾ ਸੱਚਾ ਜਿਹਾ ਕਰੈਕਟਰ ਆ, ਜਿਹੜੀ ਗੱਲ ਆ ਮੂੰਹ 'ਤੇ ਕਹਿਣੀ ਆ, ਜੋ ਸੱਚ ਆ ਉਹ ਕਹਿਣਾ। ਸੋ ਬਾਈ ਨੂੰ ਮੈਨੂੰ ਲੱਗਦਾ ਮੇਰੇ ਮੁਤਾਬਿਕ ਇਹ ਰੋਲ ਲੱਗਿਆ ਸੀਗਾ ਅਤੇ ਮੈਂ ਬਹੁਤ ਖੁਸ਼ ਹਾਂ ਉਹ ਰੋਲ ਕਰਕੇ। ਅਤੇ ਰਵੀ ਦਾ ਬੜਾ ਸਿੱਧਾ ਸਾਦਾ ਕਰੈਕਟਰ ਆ, ਜਿਹੜੀ ਗੱਲ ਆ ਸਾਫ਼ ਗੱਲ ਕਰਦਾ। ਤਿੰਨ ਭਰਾਵਾਂ ਦੀ ਸਾਡੀ ਜਿਹੜੀ ਹੈਗੀ ਆ ਮੋਟਰ ਆ, ਅਸੀਂ ਭਜਾ ਰਹੇ ਹਾਂ, ਮੈਂ, ਘੁੱਗੀ ਭਾਜੀ ਅਤੇ ਵਿਕਰਮ ਰਾਂਝਾ ਅਤੇ ਯੋਗਰਾਜ ਸਰ, ਸਰਦਾਰ ਸੋਹੀ ਸਾਹਿਬ, ਅਤੇ ਸਾਰਿਆਂ ਨੇ ਬੜਾ ਵਧੀਆ ਕੰਮ ਕੀਤਾ ਜੀ। ਬੜੀ ਵਧੀਆ ਫਿਲਮ ਹੋ ਗਈ, ਇੱਕ ਅਲੱਗ ਕਿਸਮ ਦਾ ਤੁਹਾਨੂੰ ਸਾਰੇ ਮੇਰੇ ਚਾਹਣ ਵਾਲਿਆਂ ਨੂੰ ਦੇਖਣ ਨੂੰ ਮਿਲੂਗਾ, ਕੁਛ ਅਲੱਗ ਆਊ।
ਪੰਜਾਬ ਦਾ ਸੱਤਿਆਨਾਸ਼ ਕਰਤਾ ਇਹਨਾਂ ਬੂਬਣਿਆਂ ਨੇ।
ਮੇਰੇ ਤੇ ਸੋਸ਼ਲ ਮੀਡੀਆ ਦੇ ਹਰ ਇੱਕ ਅਕਾਊਂਟ 'ਚ ਪਾਪਾ ਜੀ ਦੀ ਫੋਟੋ ਲੱਗੀ ਹੈ।
ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ।
ਇਸ ਫਿਲਮ 'ਚ ਕੋਈ ਗਾਣਾ ਵੀ ਤੁਸੀਂ ਗਾਇਆ?
ਹਾਂਜੀ, ਮੈਂ ਦੋ ਗਾਣੇ ਗਾਏ ਨੇ, ਸਰਦਾਰ ਬਾਬੂ ਸਿੰਘ ਮਾਨ ਸਾਹਿਬ ਦੇ ਲਿਖੇ ਹੋਏ ਨੇ ਗਾਣੇ ਸਾਰੇ, ਤਿੰਨ ਗਾਣੇ ਨੇ ਫਿਲਮ ਦੇ ਵਿੱਚ ਅਤੇ ਦੋ ਗਾਣੇ ਮੈਂ ਗਾਏ।
ਅੱਛਾ, ਇਹ ਕਿਸੇ ਹੋਰ ਰਾਈਟਰ ਦੇ ਤੁਸੀਂ ਗਾਏ ਨੇ? ਹਾਂ,
ਬਾਪੂ ਜੀ ਨੇ, ਸਾਡੇ ਬਾਬਾ ਬੋਹੜ ਨੇ ਪੰਜਾਬ ਦੇ, ਅਤੇ ਉਹਨਾਂ ਨੂੰ ਸੁਣ ਸੁਣ ਕੇ ਮੈਂ ਹਰ ਇੰਟਰਵਿਊ 'ਚ ਕਹਿੰਦਾ ਮੇਰੇ ਫੇਵਰਟ ਨੇ ਅਤੇ ਮੇਰੇ ਲਈ ਵੱਡੀ ਗੱਲ ਆ ਮੈਂ ਉਹਨਾਂ ਦਾ ਗਾਣਾ ਗਾਇਆ।
ਸੋ ਉਹ ਗਾਣਾ ਹੋ ਜਾਏ।
ਹਾਂਜੀ, ਸਾਡੀ ਫਿਲਮ ਦੇ ਗਾਣੇ ਥੋੜ੍ਹੇ ਜਿਹੇ ਸਿਚੁਏਸ਼ਨਲ ਨੇ ਅਤੇ ਕਿਉਂਕਿ ਅਮਿਤੋਜ ਬਾਈ ਫਿਲਮੀ ਨੇ, ਜੇ ਉਹ ਫਿਲਮ ਬਣਾਉਂਦੇ ਆ ਤਾਂ ਉਹ ਕਹਿੰਦੇ ਫਿਲਮ ਬਣਨੀ ਚਾਹੀਦੀ ਹੈ, ਗਾਣੇ ਨਹੀਂ। ਜੇ ਗਾਣੇ ਵਾਲੀ ਫਿਲਮ ਆ ਤਾਂ ਫਿਰ ਮਿਊਜ਼ੀਕਲ ਫਿਲਮ ਹੋਣੀ ਚਾਹੀਦੀ ਹੈ ਨਾ। ਸੋ ਸਿਚੁਏਸ਼ਨਲ ਗਾਣੇ ਨੇ, ਕਮਰਸ਼ੀਅਲ ਘੱਟ ਨੇ। ਇੱਕ ਗਾਣਾ ਸੀਗਾ, ਕਹਿੰਦਾ ਬਾਬਿਆਂ ਵਾਲਾ ਗਾਣਾ ਸੀ, ਹਾਂ ਸਰਬ ਕਲਾ ਸੰਪੂਰਨ ਨੇ ਬਾਬੇ, ਬੰਬੇ ਤੱਕ ਮਸ਼ਹੂਰ ਨੇ ਬਾਬੇ, ਬਾਹਰ ਵੀ ਲਾਉਂਦੇ ਟੂਰ ਨੇ ਬਾਬੇ, ਟੂਰ ਤੇ ਰਹਿੰਦੇ ਬਾਬਿਆਂ ਲਈ ਐ ਦੁਨੀਆ ਮੁਸਾਫਿਰ ਖਾਨਾ, ਸੱਚਿਆ ਗੁਰੂ ਜੀ ਮਿਹਰਬਾਨਾ, ਸਾਡੀ ਜਿੰਦ ਨੂੰ ਆਸਰਾ ਤੇਰਾ, ਸੱਚਿਆ ਗੁਰੂ ਜੀ ਮਿਹਰਬਾਨਾ ਜੀ, ਸਾਡੀ ਜਿੰਦ ਨੂੰ ਆਸਰਾ ਤੇਰਾ।
ਕੀ ਬਾਤ ਹੈ। ਸਰ, ਤੁਹਾਡੀ ਜਿੰਦ ਨੂੰ ਕਿਹਦਾ ਆਸਰਾ? ਤੁਸੀਂ ਮੰਨਦੇ ਹੋ ਬਾਬਿਆਂ ਵਿੱਚ, ਡੇਰਾਵਾਦ ਤੇ ਤੁ- ਤੁਹਾਡਾ ਤੁਹਾਡੀ ਕੀ ਰਾਏ ਹੈ ਜਿਸ ਮੁੱਦੇ ਤੇ ਇਹ ਫਿਲਮ ਬਣੀ ਹੈ, ਇਸ ਤੇ Happy Raikoti ਕੀ ਸੋਚਦੇ ਨੇ?
ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਜੀ। ਮੈਂ ਮੈਂ ਕਹਿੰਦਾ ਸਾ ਮੈਂ ਗੁਰੂ ਸਾਹਿਬ ਜਪਜੀ ਸਾਹਿਬ ਦਾ ਪਾਠ ਵੀ ਕਰਦਾ, ਮੈਂ ਚੌਪਈ ਸਾਹਿਬ ਵੀ ਕਰਦਾ, ਮੈਂ ਹਨੂੰਮਾਨ ਚਾਲੀਸਾ ਵੀ ਕਰਦਾ, ਮੈਂ ਸਾਰਿਆਂ ਨੂੰ ਮੰਨਦਾ ਅਤੇ ਰੱਬ ਨੂੰ ਮੰਨੀਦਾ ਬੇਸਿਕਲੀ। ਜੇ ਮੈਨੂੰ ਹੁਣ ਕਈ ਵਾਰੀ ਅਸੀਂ ਕਿਸੇ ਮੇਲਿਆਂ 'ਤੇ ਜਾਈਦਾ ਵਾ ਜਾਂ ਗਾਉਂਦੇ ਹਾਂ, ਜਿਹੜੇ ਉੱਥੇ ਬਾਬੇ ਬੈਠੇ ਹੁੰਦੇ ਉਹਨਾਂ ਦੇ ਪੈਰੀਂ ਹੱਥ ਨਹੀਂ ਲੱਗਦੇ ਮੇਰੇ ਤੋਂ। ਹਾਂ, ਤੁਸੀਂ ਰਿਸਪੈਕਟ ਕਰਦੇ ਆ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਪਰ ਡੇਰਾਵਾਦ ਨਹੀਂ ਮੰਨ ਸਕਦੇ।
ਬਚਾ ਲਓ ਇਹਨਾਂ ਮਸੰਦਾਂ ਕੋਲੋਂ ਆਪਣੇ ਬੱਚਿਆਂ ਨੂੰ, ਤੁਹਾਡੇ ਬਾਪੂ ਜੀ, ਆਪਣੇ ਦੇਸ਼ ਨੂੰ, ਤੁਹਾਡੇ ਪਿਤਾ ਜੀ, ਆਪਣੀ ਕੌਮ ਨੂੰ।
ਤੁਹਾਡੇ ਐਕਟਿੰਗ ਕਰੀਅਰ ਬਾਰੇ ਗੱਲ ਕਰੀਏ, ਅ, ਤੀਜੀ ਫਿਲਮ ਹੈ ਤੁਹਾਡੀ, ਤੁਸੀਂ ਫਿਲਮ 'ਚ ਇੱਕ ਮਲਟੀ ਕਾਸਟ ਫਿਲਮ ਹੈ, ਹੈ ਨਾ? ਹੋਰ ਵੀ ਨੇ ਤੁਹਾਡੇ ਨਾਲ actors. So as an actor ਹੁਣ ਤੁਸੀਂ ਆਪਣੇ ਆਪ ਨੂੰ ਕਿਵੇਂ ਐਸਟੈਬਲਿਸ਼ ਕਰਨਾ ਚਾਹਤੇ ਹੋ ਇੰਡਸਟਰੀ ਵਿੱਚ? ਐਜ਼ ਅ ਲੀਡ ਰੋਲ ਤੁਸੀਂ ਆਪਣੇ ਆਪ ਆਪ ਨੂੰ ਵੇਖਦੇ ਹੋ ਜਾਂ ਐਜ਼ ਅ ਸਪੋਰਟਿੰਗ ਕਾਸਟ ਵਿੱਚ ਵੇਖਦੇ ਹੋ? ਕਿਵੇਂ ਤੁਸੀਂ ਪਲਾਨ ਕਰ ਰਹੇ ਹੋ ਆਪਣਾ ਕਰੀਅਰ?
ਨਹੀਂ, ਮੈਂ ਤਾਂ ਐਜ਼ ਏ ਲੀਡ ਰੋਲ ਦੇਖਦਾ ਜੀ ਆਪਣੇ ਆਪ ਨੂੰ ਅਤੇ ਵਧੀਆ ਫਿਲਮਾਂ ਕਰਨੀਆਂ ਨੇ।
ਲੀਡ ਹੁਣ ਤੁਸੀਂ ਦੇਖੋ ਸੋਹੀ ਸਾਹਿਬ ਨੇ, ਮੰਨ ਲਓ ਸਪੋਰਟਿੰਗ ਕਰਦੇ ਨੇ, ਪਰ ਉਹਨਾਂ ਵਰਗਾ ਐਕਟਰ ਥੋੜ੍ਹੀ ਕੋਈ ਹੈ ਨਾ। ਕਿੰਨੇ ਕਿੰਨੇ ਐਕਟਰ ਨੇ। ਹੁਣ ਸਾਡੀ ਫਿਲਮ 'ਚ ਹਰਸ਼ਰਨ ਬਾਈ ਨੇ ਕੰਮ ਕੀਤਾ, ਕਿੱਡਾ ਵਧੀਆ। ਹੁਣ ਉਹ ਚਾਹੇ ਸਪੋਰਟਿੰਗ ਹੈ, ਪਰ ਐਕਟਰ ਬੇਸਿਕਲੀ ਹੋਣਾ ਜ਼ਰੂਰੀ ਹੈ। ਤੁਸੀਂ ਆਪਣੇ ਆਪ ਨੂੰ ਸਾਬਿਤ ਐਕਟਰ ਕਰਨਾ, ਉਹ ਕਿਸੇ ਵੀ ਰੋਲ 'ਚ ਹੋਵੇ। ਸੋ ਮੈਨੂੰ ਲੱਗਦਾ ਮੈਂ ਐਕਟਰ ਸਾਬਿਤ ਹੋਣਾ, ਮੈਂ ਜਿੱਦਾਂ ਮਰਜ਼ੀ ਕਰਾਂ, ਮੈਂ ਮਿਹਨਤ ਕਰਨੀ, ਹਾਲੇ ਤਾਂ ਬਹੁਤ ਅੱਗੇ ਜਾਣਾ ਜੀ, ਹਾਲੇ ਸ਼ੁਰੂ ਹੋਇਆ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਗਾਂਹ ਜਾਣਾ ਬਸ ਜਿਵੇਂ ਮਰਜ਼ੀ ਜਾਈਏ।
ਚੁੜੇਲ, ਚੁੜੇਲਾਂ ਮਾਰਦੀਆਂ ਕਿਵੇਂ ਹੁੰਦੀਆਂ?
ਉਹ ਮੈਨੂੰ ਤਾਂ ਐ ਪਤਾ ਸੀ ਕਿ ਜਨਾਨੀਆਂ ਵਿਆਹ ਤੋਂ ਬਾਅਦ ਚੜੇਲ ਬਣ ਕੇ ਚੰਬੜਦੀਆਂ ਬੰਦੇ ਨੂੰ। ਹੁਣ ਮਰ ਕੇ ਚੜੇਲ ਬਣ ਕੇ ਬੰਦਾ ਕਿਵੇਂ ਮਾਰਦੀ ਹੈ, ਮੈਨੂੰ ਕੀ ਪਤਾ ਯਾਰ।
ਆਪ ਡਰ ਕੇ ਮੈਨੂੰ ਡਰਾ ਦਿੰਦੇ।
ਇਸ ਤੋਂ ਇਲਾਵਾ ਕੋਈ ਹੋਰ ਪ੍ਰੋਜੈਕਟਸ ਤੁਹਾਡੇ, ਕੋਈ Song ਆ ਰਿਹਾ ਹੋਵੇ ਜਾਂ ਹੋਰ ਕੋਈ ਫਿਲਮ ਤੁਸੀਂ ਪਲਾਨ ਕੀਤੀ ਹੈ?
ਹਾਂਜੀ, ਫਿਲਮ ਨਹੀਂ ਹਾਲੇ ਕੋਈ ਪਲਾਨ ਕੀਤੀ, ਫਿਲਮ ਵੀ ਕਰਾਂਗੇ ਜਲਦੀ। ਇਕੱਤੀ ਦਸੰਬਰ ਨੂੰ ਗਾਣਾ ਆ ਰਿਹਾ ਨਵੇਂ ਸਾਲ 'ਤੇ ਜੀ। ਮੈਸੇਜ ਹੈ ਇੱਕ ਅਸਲੀ ਜੱਟ, ਜਿਹੜੇ ਹਮੇਸ਼ਾ ਸ਼ਿਕਾਇਤ ਹੁੰਦੀ ਹੈ ਵੀ ਤੁਸੀਂ ਅਸਲੀ ਜੱਟ ਨਹੀਂ ਦਿਖਾਉਂਦੇ, ਉਹ ਅਸਲੀ ਜੱਟ ਦਿਖਾਣਾ ਦਿਖਾਇਆ ਗਾਣੇ ਦੇ ਵਿੱਚ। ਤੇ ਫਿਰ ਇੱਕ ਸਿੰਗਲ ਬਾਕੀ ਆ। ਹੁਣ ਸਰਬਣ ਫਿਲਮ ਦਾ ਗਾਣਾ ਰਿਲੀਜ਼ ਹੋਇਆ, ਸਰਬਣ ਦੇ ਵਿੱਚ ਗਾਣੇ ਆ ਐਜ਼ ਲਿਰਿਸਿਸਟ, ਮੰਜੇ ਬਿਸਤਰੇ ਗਿੱਪੀ ਬਾਈ ਵਾਲੀ, ਨੀ ਤੂੰ ਜੱਟ ਦੀ ਪਸੰਦ, ਕਾਫੀ ਸਾਰੀਆਂ ਫਿਲਮਾਂ ਦੇ ਗਾਣੇ ਕੀਤੇ ਨੇ।
ਇੱਕ ਫਿਲਮ ਵਿੱਚ ਗਾਣਾ ਦੇਣਾ ਤੇ ਅਦਰਵਾਈਜ਼ ਦੇਣਾ, ਇਹਦੇ 'ਚ ਕੀ ਡਿਫਰੈਂਸ ਹੁੰਦਾ?
ਫਿਲਮ ਦੇ ਤੁਸੀਂ ਬੰਦਿਸ਼ 'ਚ ਰਹਿੰਦੇ ਹੋ, ਸਿਚੁਏਸ਼ਨਲ ਤੁਹਾਨੂੰ ਲਿਖਣੇ ਪੈਂਦੇ ਨੇ, ਜਿਹੜੀ ਸਿਚੁਏਸ਼ਨ ਆ ਉਹਦੇ ਅਕੋਰਡਿੰਗ ਲਿਖਣਾ ਪੈਂਦਾ ਤੁਹਾਨੂੰ। ਅਤੇ ਆਮ ਗਾਣਾ ਅਸੀਂ ਜਿਹੜੇ ਮੇਰੇ ਖੁੱਲ੍ਹੇ ਖਿਆਲ ਨੇ, ਜੋ ਮੈਂ ਸੋਚਦਾ ਮੈਂ ਉਹ ਲਿਖਦਾ, ਉਹ ਗਾਣਾ ਅਸੀਂ ਕਰ ਦਿੰਦੇ ਹਾਂ। ਫਿਲਮ ਦਾ ਇੱਦਾਂ ਤੁਸੀਂ ਤੁਹਾਨੂੰ ਉਸ ਉਹਦੇ ਹਿਸਾਬ ਨਾਲ ਲਿਖਣਾ ਪੈਂਦਾ।
ਠੀਕ ਹੈ, ਸੋ ਖੁੱਲੇ ਖਿਆਲ, ਰੋਮਾਂਟਿਕ ਖੁੱਲੇ ਖਿਆਲ, ਜ਼ਿਆਦਾਤਰ ਤੁਹਾਡੇ ਸੌਂਗਸ ਰੋਮਾਂਟਿਕ ਹੁੰਦੇ ਨੇ।
ਰੋਮਾਂਟਿਕ, ਮੈਨੂੰ ਲੱਗਦਾ ਰੋਮਾਂਸ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਜੇ ਰੋਮਾਂਸ ਮੀਨਸ ਪਿਆਰ ਹੋਣਾ ਬੜਾ ਜ਼ਰੂਰੀ ਹੈ, ਤੁਹਾਡੇ ਰਿਸ਼ਤਿਆਂ ਦੀ ਗੱਲ ਝਲਕਣੀ ਚਾਹੀਦੀ ਹੈ। ਜਿੱਦਾਂ ਹੁਣ ਮੈਂ ਚਾਹੇ ਕੋਈ ਬੀਟ Song ਆ, ਲਾਈਕ ਮੇਰਾ ਸ਼ਗਨਾਂ ਦੀ ਤਿਆਰੀ ਸੀਗਾ ਹੈ ਨਾ, ਉਹਦੇ ਵਿੱਚ ਵੀ ਇੱਕ ਫੈਮਿਲੀ ਦੀ ਗੱਲਾਂ ਸੀਗੀਆਂ ਵੀ ਮੇਰੀ ਭੈਣ ਨੇ ਇੱਦਾਂ ਕੀਤਾ ਹੈ ਨਾ, ਮੇਰੇ ਬਾਪੂ ਨੇ ਇੱਦਾਂ ਕੀਤਾ ਵਾ, ਮੇਰੀ ਮੰਮੀ ਨੂੰ ਇੱਦਾਂ ਹੋ ਗਿਆ ਹੈ ਨਾ। ਸੋ ਉਹ ਚੀਜ਼ਾਂ ਦੇ ਇੱਕ ਮੈਨੂੰ ਲੱਗਦਾ ਤੁਸੀਂ ਤੁਸੀਂ ਰਿਸ਼ਤਿਆਂ ਨਾਲ ਜੁੜੇ ਰਹਿੰਦੇ ਹੋ ਤਾਂ ਤੁਹਾਡਾ ਫੀਲ ਵੀ, ਤੁਸੀਂ ਰੋਮਾਂਸ ਵੀ ਆਉਂਦਾ ਅਤੇ ਤੁਸੀਂ ਡਾਂਸ ਵੀ ਕਰਦੇ ਹੋ ਨਾ। ਮੈਂ ਵੀ ਸ਼ਗਨਾਂ ਦੀ ਖਿੱਚ ਲਈ ਤਿਆਰੀ ਆ, ਉਹ ਉਹ ਆਪਣੇ ਪਿਆਰ ਨੂੰ ਵੀ, ਪਿਆਰ ਦਾ ਵੀ ਇਜ਼ਹਾਰ ਕਰ ਰਿਹਾ ਅਤੇ ਨੱਚ ਵੀ ਰਿਹਾ। ਸੋ ਮੈਨੂੰ ਲੱਗਦਾ ਇੱਦਾਂ ਰਿਸ਼ਤਿਆਂ ਦੀਆਂ ਗੱਲਾਂ ਹੋਣੀਆਂ ਜ਼ਿਆਦਾ ਜ਼ਰੂਰੀ ਨੇ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਕਿ ਅੱਜ ਕੱਲ੍ਹ ਬਹੁਤ ਸ਼ਿਕਾਇਤ ਰਹਿੰਦੀ ਹੈ ਸਿੰਗਰਸ ਤੋਂ, ਥੋੜ੍ਹਾ ਟਾਈਮ ਪਹਿਲਾਂ ਹੀ ਜਿਹੜਾ ਜਿਹੜਾ ਹਾਦਸਾ ਹੋਇਆ ਮੋੜ ਮੰਡੀ ਵਿੱਚ, ਹੈ ਨਾ, ਉਸ 'ਤੇ ਵੀ ਬਹੁਤ ਗਾਇਕਾਂ 'ਤੇ ਹੀ ਤੋਹਮਤ ਲੱਗੀ ਕਿ ਤੁਹਾਡੇ ਗਾਣਿਆਂ ਕਰਕੇ ਇੱਦਾਂ ਹੁੰਦਾ।
ਜੀ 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 ਜੀ।
ਇਸ 'ਤੇ ਇਸ ਬਾਰੇ ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਲੱਗਦਾ ਹੈ ਕਿ ਇੱਦਾਂ ਹੈ
ਕਿੱਦਾਂ ਜੀ? ਵੀ ਗਾਇਕਾਂ ਕਰਕੇ ਅਸਰ ਤਾਂ ਹੁੰਦਾ, ਅਸਰ ਕੋਈ ਵੀ ਚੀਜ਼ ਕਰਦੀ ਹੈ।
ਗਾਇਕਾਂ ਕਰਕੇ?
ਤੁਸੀਂ ਗਾਣੇ ਸੁਣਦੇ ਹੋ, ਤੁਸੀਂ ਕਿਤਾਬਾਂ ਪੜ੍ਹਦੇ ਹੋ, ਅਖਬਾਰ ਪੜ੍ਹਦੇ ਹੋ, ਤੁਸੀਂ ਇੰਟਰਵਿਊਜ਼ ਕਰਦੇ ਹੋ, ਇਹ ਵੀ ਅਸਰ ਕਰਦੀਆਂ ਨੇ ਲੋਕਾਂ 'ਤੇ, ਹੈ ਨਾ।
ਹਾਂ, ਪਰ ਹਰ ਇਕੱਲੇ ਕ ਕਲਾਕਾਰਾਂ ਨੂੰ ਕਸੂਰਵਾਰ ਨਹੀਂ ਆਪਾਂ ਕਹਿ ਸਕਦੇ। ਮੈਨੂੰ ਲੱਗਦਾ ਤੁਸੀਂ ਦੇਖੋ, ਜਿਹੜੇ ਗਾਣੇ ਚੱਲਦੇ ਨੇ ਡੀਜਿਆਂ 'ਤੇ ਚੱਲਦੇ ਵੀ ਉਹੀ ਗਾਣੇ ਨੇ, ਗੋਲੀਆਂ ਬੰਦੂਕਾਂ, ਨੱਚਣਾ ਟੱਪਣਾ ਐਨ ਹੈ ਨਾ, ਪੈਪੀ Song ਜਿੱਦਾਂ ਆਪਾਂ ਕਹਿੰਦੇ ਹਾਂ, ਗੰਡਾਸੇ ਮਾਰ ਦੂੰ ਕੁੱਟ ਦੂੰ, ਉਹੀ ਗਾਣੇ ਚੱਲਦੇ ਨੇ ਅਤੇ ਬਿਜ਼ੀ ਵੀ ਸਾਰਿਆਂ ਤੋਂ ਜ਼ਿਆਦਾ ਉਹੀ ਕਲਾਕਾਰ ਨੇ। ਫਿਰ ਕਿਤੇ ਨਾ ਕਿਤੇ ਆਪਾਂ ਵੀ ਕਸੂਰਵਾਰ ਹਾਂ। ਜੇ ਆਪਾਂ ਉਹ ਚੀਜ਼ਾਂ ਸੁਣਦੇ ਹਾਂ ਤਾਂ ਉਹ ਗਾਉਂਦੇ ਨੇ। ਜੇ ਆਪਾਂ ਬੰਦ ਕਰ ਦਈਏ, ਆਪਾਂ ਜੇ ਚਾਹੀਏ ਤਾਂ ਆਪਾਂ ਸਾਰਾ ਕੁਝ ਬੰਦ ਕਰਵਾ ਸਕਦੇ ਹਾਂ। ਲੋਕਾਂ 'ਤੇ ਆ, ਜੇ ਉਹ ਚਾਹਣ ਤਾਂ ਤੁਸੀਂ ਦੇਖੋ ਦੁਨੀਆ ਕੀ ਨਹੀਂ ਕਰ ਸਕਦੀ। ਦੁਨੀਆ 'ਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਇਹ ਸੁਣਨਾ ਨਹੀਂ। ਉਹ ਜਾ ਕੇ ਕਹਿਣ ਵੀ ਡੀਜੇ ਵਾਲੇ ਨੂੰ ਇਹ ਗਾਣਾ ਨਹੀਂ ਲਾਉਣਾ, ਬੰਦ ਕਰ, ਅਤੇ ਡੀਜੇ ਵਾਲੇ ਦੀ ਕੀ ਮਜਾਲ, ਉਹ ਲਾਊਗਾ, ਹੈ ਨਾ? ਫਿਰ ਫਿਰ ਕਲਾਕਾਰ ਹੀ ਨਹੀਂ ਗਾਊਗਾ। ਜੇ ਡੀਜੇ 'ਤੇ ਨਹੀਂ ਚੱਲੂਗਾ, ਉਹ ਗਾਊਗਾ ਨਹੀਂ। ਆਪਣੇ
ਪਰ ਜੇ ਉਹ ਗਾਊਗਾ ਹੀ ਨਹੀਂ ਤਾਂ ਚੱਲੂਗਾ ਕਿਵੇਂ?
ਨਹੀਂ ਨਹੀਂ, ਜੇ ਆਪਾਂ ਸੁਣਦੇ ਹਾਂ ਨਾ ਤਾਂ ਚੱਲਦਾ, ਤਾਂ ਹੀ ਗਾਉਂਦਾ। ਤੁਸੀਂ ਨਾ ਸੁਣੋ, ਤੁਸੀਂ ਦੇਖੋ ਮੇਰਾ ਕੁੜੀ ਮਰਦੀ ਹੈ, ਤੁਸੀਂ ਡੀਜੇ 'ਤੇ ਸੁਣਿਆ ਕਦੇ? ਗਾਣਾ ਹਿੱਟ ਆ, ਤੁਸੀਂ ਡੀਜੇ 'ਤੇ ਨਹੀਂ ਸੁਣਿਆ ਹੋਣਾ ਕਦੇ। ਸੋ ਮੈਂ ਉੱਦਾਂ ਦੇ ਗਾਉਂਦਾ, ਹੁਣ ਨਹੀਂ ਚੱਲਦਾ ਡੀਜੇ 'ਤੇ, ਨਹੀਂ ਚੱਲਿਆ, ਕੋਈ ਚੱਕਰ ਨਹੀਂ। ਪਰ ਅਸੀਂ ਵਿਆਹ 'ਤੇ ਜਾਂਦੇ ਹਾਂ ਕਿਤੇ ਲਾਈਵ, ਸਾਡੇ ਤੋਂ ਲੋਕ ਉਹ ਸੁਣਦੇ ਆ। ਤੁਸੀਂ ਆਪਣੀ ਸੋਚ ਬਦਲਣੀ ਚਾਹੀਦੀ ਆਪਾਂ ਨੂੰ ਵੀ ਆਪਾਂ ਕੀ ਸੁਣਨਾ। ਉਹ ਗੁਰਦਾਸ ਮਾਨ ਸਾਹਿਬ ਨੇ, ਹੈ ਨਾ, ਉਹਨਾਂ ਨੂੰ ਸੁਣਦੇ ਲੋਕ। ਹੁਣ ਉਹ ਅਲੱਗ ਉਹਨਾਂ ਦੀ ਕਿਸਮ ਆ। ਹੁਣ ਜਿਹੜੇ ਸਿੰਗਰਾਂ ਨੂੰ ਤੁਸੀਂ ਕਹਿੰਦੇ, ਹੁਣ ਮੈਂ ਮੰਡੀਰ ਹੁੰਦੀ ਹੈ ਕਈ ਵਾਰੀ, ਅਸੀਂ ਸਟੇਜ 'ਤੇ ਜਾਈਦਾ ਵਾ, ਹੁਣ ਮੈਂ ਕੁੜੀ ਮਰਦੀ ਗਈ ਨਾ, ਕਹਿੰਦਾ ਨਹੀਂ ਨਹੀਂ ਬਾਈ ਹੋਰ ਗਾਣਾ ਲਾ ਜਾ ਕੇ, ਅਤੇ ਉਹ ਵੀ ਸਾਨੂੰ ਲਾਉਣਾ ਪਊਗਾ। ਲੋਕ ਨੇ ਉਹ ਸਾਡੇ ਤੋਂ ਗਵਾਉਂਦੇ ਨੇ। ਜੇ ਉਹ ਕਹਿਣਗੇ ਅਸੀਂ ਇੱਦਾਂ ਦਾ ਨਹੀਂ ਸੁਣਨਾ, ਬੰਦ ਕਰ ਦੇਣਾ।
ਹਮ ਕੀ ਬਾਤ ਹੈ। ਸੋ ਐਸੇ ਵਧੀਆ ਗੱਲ ਤੇ ਇੱਕ ਵਧੀਆ ਜਿਹਾ ਗਾਣਾ ਹੋ ਜਾਏ ਤੁਹਾਡਾ
ਨਵਾਂ ਗਾਣਾ ਆ ਰਿਹਾ ਜੀ, ਉਹ ਵੀ ਸੁਣਾ ਦਿੰਦਾ ਮੈਂ, ਨਿਊ ਈਅਰ ਵਾਲਾ, ਉਹ ਸੁਣਾ ਦਿੰਦਾ।
ਨਿਊ ਈਅਰ ਵਾਲਾ।
ਅੱਖੀਆਂ 'ਚ ਘੱਟਾ ਕਿਵੇਂ ਮਾਪਿਆਂ ਦੇ ਪਾ ਦਿਆਂ, ਫੀਸਾਂ ਦੀਆਂ ਤੈਨੂੰ ਕਿੱਥੋਂ ਸ਼ਾਪਿੰਗਾਂ ਕਰਾ ਦਿਆਂ। ਹੱਥ ਕੁੱਟ ਕੁੱਟ ਕੇ ਗੁਜ਼ਾਰੇ ਕਰਦੇ, ਵਾਫਰ ਨਹੀਂ ਆਉਂਦਾ ਖੇਤੀ ਦੇ ਵਪਾਰ 'ਚ। ਬਲਦਾਂ ਨਾ ਜੋੜੀ ਹੋਈ ਜ਼ਮੀਨ ਬਾਪੂ ਦੀ, ਦੱਸ ਕਿਵੇਂ ਚੱਕਦਾ ਮੈਂ ਤੇਰੇ ਪਿਆਰ 'ਚ। ਬਲਦਾਂ ਨਾ ਜੋੜੀ ਆ ਜ਼ਮੀਨ ਬਾਪੂ ਨੇ, ਦੱਸ ਕਿਵੇਂ ਚੱਕਦਾ ਮੈਂ ਤੇਰੇ ਪਿਆਰ 'ਚ।
ਇੱਕ ਤਾਂ ਪੰਜਾਬੀ ਮੁੰ ਗਾਇਕਾਂ ਨੂੰ ਇਹੋ ਜਿਹੀਆਂ ਕੁੜੀਆਂ ਬਹੁਤ ਮਿਲਦੀਆਂ ਨੇ ਜਿਹੜੀਆਂ ਜ਼ਿਆਦਾ ਜ਼ਮੀਨ ਵੇਚਣ ਨੂੰ ਕਹਿੰਦੀਆਂ ਨੇ ਜਾਂ ਫਲੈਟ ਲੈਣ ਨੂੰ ਕਹਿੰਦੀਆਂ ਨੇ। ਇਹੋ ਅਜਿਹੀ ਕੁੜੀਆਂ ਕਿੱਥੋਂ ਮਿਲਦੀਆਂ ਨੇ ਤੁਹਾਨੂੰ? ਕੋਈ ਵਧੀਆ ਕੁੜੀ ਨਹੀਂ ਮਿਲਦੀ
ਨਹੀਂ ਮੈਨੂੰ ਨਹੀਂ, ਮੈਂ ਤਾਂ ਸਾਰਿਆਂ ਲਈ ਗਾਇਆ। ਅਸਲ 'ਚ ਮੈਂ ਦੇਖੋ, ਮੈਂ ਤਾਂ ਵੇਰੀਏਸ਼ਨ ਦਿੰਦਾ ਜੀ। ਮੈਂ ਹੁਣ ਮੈਨੂੰ ਇਹ ਵੀ ਕੁੜੀ ਮਿਲੀ ਸੀ ਜਿਹੜੀ ਕਹਿੰਦੀ ਕੁੜੀ ਮਰਦੀ ਤੇਰੇ ਤੇ, ਇੱਕ ਇਹ ਵੀ ਮਿਲੀ ਕਹਿੰਦੀ ਮੈਂ ਜਾਨ ਨਹੀਂ ਦੇਣੀ ਮੇਰੀ ਜਾਨ ਤੂੰ, ਇੱਕ ਸੱਤ ਕਨਾਲ ਵਾਲੀ ਮਿਲੀ ਸੀ, ਹੈ ਨਾ, ਇੱਕ ਇੱਕ ਬੇਵਫਾ ਮਿਲੀ ਸੀਗੀ।
ਸੱਤ ਕਨਾਲਾਂ ਵਾਲੀ?
ਸੋ ਮੈਂ ਤਾਂ ਹਰ ਕਿਸੇ ਲਈ ਲਿਖਦਾ, ਮੈਂ ਆਪਣੇ ਲਈ ਨਹੀਂ ਲਿਖਦਾ। ਮੈਂ ਹੁਣ ਇਹ 'ਚ ਬੜੀਆਂ ਗੱਲਾਂ ਕੀਤੀਆਂ। ਇੱਕ ਇਹਦੇ 'ਚ ਹੈ ਨਾ ਹੈਗਾ ਅੰਤਰਾ, ਕਹਿੰਦਾ ਤਿੰਨ ਚਾਰ ਰੱਖੇ ਬਾਕੀ ਯਾਰ ਛੱਡ ਤੇ, ਜਿਹੜੇ ਕਹਿੰਦੇ ਖਾਲਾ ਦਿੰਦੀ ਆ ਸਰੂਰ ਨਾਗਣੀ। ਬੇਬੇ ਵਾਲਾ ਦੁੱਧ ਰਚਿਆ ਏ ਖੂਨ 'ਚ, ਦੱਸ ਮੈਨੂੰ ਕਿੱਥੋਂ ਪਾ ਦੂ ਇਹ ਪੂਰ ਨਾਗਣੀ। ਉਹ ਮੈਨੂੰ ਕਿੱਥੋਂ ਪਾ ਦੂ ਇਹ ਪੂਰ ਨਾਗਣੀ। ਲਾਲਟੈਨ ਵਾਂਗੂ ਰੱਖੀ ਅੱਖ ਜਗਦੀ, ਵੱਖਰਾ ਸਵਾਦ ਟੁੱਕ ਤੇ ਅਚਾਰ 'ਚ। ਬਲਦਾਂ ਨਾ ਜੋੜੀ ਆ ਜ਼ਮੀਨ ਬਾਪੂ ਨੇ, ਚੱਕੀ ਨੀ ਉਹ ਜਾਣੀ ਮੈਥੋਂ ਤੇਰੇ ਪਿਆਰ 'ਚ।
ਚਲੋ, ਸੋ ਇਸ ਇਹ ਵੀ ਕਹਿ ਇਹ ਕਹਿ ਰਹੇ ਨੇ ਇਸ ਵਿੱਚ ਵੀ ਕੋਈ ਮੈਸੇਜ ਹੈ ਮੁੰਡਿਆਂ ਲਈ।
ਮੈਸੇਜ ਮੈਸੇਜ ਹਾਂਜੀ, ਅਸਲੀ ਜੱਟ ਆ, ਤੁਸੀਂ ਖੇਤੀਬਾੜੀ ਵਾਲਾ ਜੱਟ ਦਿਖਾਇਆ ਤੇ ਸਾਰੇ ਪਸੰਦ ਕਰਨਗੇ।
ਚਲੋ ਠੀਕ ਹੈ। ਸੋ ਉਮੀਦ ਹੈ ਕਿ ਸਾਰੇ ਪਸੰਦ ਕਰਨ ਅਤੇ ਵਧੀਆ ਗਾਇਕੀ ਵਿੱਚ ਵਧੀਆ ਮੈਸੇਜ ਆਡੀਅੰਸ ਲੈ ਕੇ ਜਾਵੇ। ਐਂਡ ਮੋਟਰ ਮਿੱਤਰਾਂ ਦੀ ਲਈ ਗੁੱਡ ਲੱਕ, ਤੁਹਾਡਾ ਨਵਾਂ ਸਾਲ ਵਧੀਆ ਰਹੇ, because ਤੀਹ ਦਸੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ।
ਗੁੱਡ ਲੱਕ। ਫਿਲਮ ਨਹੀਂ, ਵਧੀਆ ਰਹੂਗਾ ਜੀ। ਮੇਰੇ ਹੁਣ ਤੱਕ ਸਾਰੇ ਸਾਲ ਵਧੀਆ ਰਹੇ ਨੇ ਤੇ ਅਗਾਂਹ ਵੀ ਵਧੀਆ ਜਾਊਗਾ, ਕਿਉਂਕਿ ਆਪਾਂ ਮਿਹਨਤ ਕਰਨੀ ਜੀ, ਮਿਹਨਤ ਕਰਕੇ ਕੰਮ ਕਰਨਾ, ਆਪਾਂ ਤੁੱਕਾ ਨਹੀਂ ਲਾਇਆ। ਨਿੰਜਾ ਇੱਕ ਗਾਉਂਦਾ ਹੁੰਦਾ, ਕਰ ਮਿਹਨਤਾਂ ਅੱਗੇ ਆਇਆ, ਕੋਈ ਤੁੱਕਾ ਨਹੀਂ ਲਾਇਆ। ਸੋ ਤੁੱਕਾ ਨਹੀਂ ਲਾਇਆ, ਮਿਹਨਤ ਕਰਾਂਗੇ, ਸਫਲਤਾ ਅਸਫਲਤਾ ਮਾਲਕ ਦੀ ਦੇਣ ਆ, ਕੰਮ ਕਰਨਾ ਚਾਹੀਦਾ।
ਠੀਕ ਹੈ, thank you so much for talking to us. ਸਤਿ ਸ਼੍ਰੀ ਅਕਾਲ। ਤਾਇਰਾ ਬਸੀਨ, A B P ਸਾਂਝਾ, ਮੋਹਾਲੀ।